ਚਲੋ ਆਜੋ ਯਾਰ। ਆਓ ਵੀਰ ਭਰਾ ਸਾਰੇ ਆਓ ਮੇਰੇ।
ਉਧਰ ਚਾਚੂ ਉਹ ਵੇਖੋ ਅੱਗੇ।
ਸੁੱਖ ਤੇਰਾ।
ਮੈਂ ਸ਼ਹੀਦ ਹੁਸੈਨ ਨਗਰ ਰਹਿਣਾ। ਇਸ ਟਾਈਮ ਗੱਲਬਾਤ ਮੈਨੂੰ ਘਰੋਂ ਧੂੰਆਂ ਉੱਠਦਾ ਨਜ਼ਰ ਆਇਆ, ਅੱਗ ਉੱਠਦੀ ਆਈ। ਮੈਂ ਆਣ ਕੇ ਵੇਖਿਆ ਕਿ ਲੈ ਵੀ ਮਹੱਲੇ ਵਾਸੀਆਂ ਦਾ ਕੀ ਹਾਲ ਆ, ਠੀਕ ਹੈ। ਵੇਖਿਆ ਇੱਥੇ ਭਾਂਬੜ ਮਚਣ ਡਏ ਆ, ਇੰਨੀ ਗੱਡੀ ਲੱਗੀ ਆ, ਇਹ ਸਾਰੀ ਬਲਾਸਟ ਹੋ ਸਕਦੀ ਆ, ਠੀਕ ਆ। ਨਾ ਕਿਸੇ ਕੋਲ ਚਾਬੀ ਆ, ਨਾ ਕੋਈ ਗੱਲਬਾਤ ਆ। ਉਹ ਜੇ ਮੁੰਡਿਆਂ ਨੂੰ ਪੁੱਛਿਆ ਤਾਂ ਕਹਿੰਦੇ ਨਾਲ ਲੈ ਗਏ ਸਰ ਜਣੇ ਗੱਡੀਆਂ, ਚਾਬੀਆਂ ਵੀ ਨਾਲ ਲੈ ਗਏ ਆ। ਹੁਣ ਮੇਨ ਇਹ ਗੱਲ ਆ, ਆਪਣੀਆਂ ਜਾਨਾਂ ਦੇ ਬਚਾਉਣ। ਜੇ ਹਵਾ ਨੇ ਰੁੱਖ ਐਂਦਾ ਫੜ ਲਿਆ, ਗੱਡੀਆਂ ਦੇ ਬਲਾਸਟ ਹੋਣੇ ਹੋਣੇ ਆ, ਦਾਣਾ ਮੰਡੀ ਵੱਖਰੀ ਲੂਈ ਜਾਣੀ ਆ। ਇਹਦਾ ਕੋਈ ਹੱਲ ਹੈਗਾ? ਕੋਈ ਮੌਕੇ ਤੇ ਹੈਗਾ ਇਹਨਾਂ ਤੱਕ ਲੈ ਵੀ?
ਕਾਰਨ ਕਿਸੇ ਨੂੰ ਨਹੀਂ ਪਤਾ, ਨਹੀਂ ਪਤਾ। ਇੱਥੋਂ ਦੇ ਕਰਮਚਾਰੀ ਜਿਹੜੇ ਬੈਠੇ ਉਹਨਾਂ ਨੂੰ ਨਹੀਂ ਪਤਾ ਕਿ ਜਿਹੜੇ ਲਾਗੇ ਬੈਠੇ ਸੁੱਤੇ ਇਸ ਟਾਈਮ ਰਾਤ ਦੀ ਡਿਊਟੀ ਆ, ਉਹਨਾਂ ਨੂੰ ਨਹੀਂ ਪਤਾ।
ਜਿਨ੍ਹਾਂ ਦੀਆਂ ਗੱਡੀਆਂ ਲੱਗੀਆਂ ਉਹਨਾਂ ਨੂੰ ਪੁੱਛਣਾ ਭਾਜੀ, ਜਿਹੜੇ ਇੱਥੇ ਰਹਿੰਦੇ ਆ, ਜਿਹੜੇ ਜਿਨ੍ਹਾਂ ਇੱਥੇ ਦਫ਼ਤਰ ਹੈ ਉਹਨਾਂ ਨੂੰ ਪੁੱਛਣਾ ਜਾ ਕੇ।
ਜਾਂ ਤੇ
ਉਹ ਕਹਿ ਰਹੇ ਨੇ ਅਸੀਂ ਆਮ ਪਬਲਿਕ ਨੂੰ ਰੋਕ ਰਹੇ ਆ, ਪਰ ਰੁਕ ਨਹੀਂ ਰਹੀ।
ਆਮ ਪਬਲਿਕ ਵੇਖੋ ਢੇਰ ਦਾ ਢੇਰ ਬਾਹਰ ਖਲੋਤਾ ਆ।
ਆਮ ਪਬਲਿਕ ਕਿੱਥੇ ਰੋਕਣ? ਤੇ ਕੂੜਾ ਆਉਂਦਾ ਕਿੱਥੋਂ ਪਿਆ ਵਾ? ਇਹ ਇਕੱਠਾ ਕਰਕੇ ਲਿਆਂਦੇ ਪਏ ਆ ਕੂੜਾ ਤੇ, ਇਹ ਇਕੱਠਾ ਕਰਕੇ ਲਿਆਂਦੇ ਆ ਲੋਕੀ ਥੋੜਾ ਲਿਆਂਦੇ ਆ।
ਮੈਂ ਕਹਿੰਦਾ ਕੰਪਨ ਦੇ ਲੋਕ ਦੇ।
ਮੈਂ ਕਿਹਾ ਭਾਜੀ ਸਾਰੇ ਵੀਰੇ ਸਤਿ ਸ਼੍ਰੀ ਅਕਾਲ। ਭਾਜੀ ਆ ਬੁਲਾਰੀਏ ਟਾਈਮ ਤੇ ਕੰਮ ਹੋਇਆ ਏ, ਪਰ ਇਹ ਕਿੰਨੇ ਨਹੀਂ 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 ਕਿੰਨੇ ਕਰੋੜ ਰੁਪਈਆ ਬੁਲਾਰੀਆ ਖਾ ਗਿਆ, ਕਿੰਨੇ ਕਰੋੜ ਰੁਪਈਆ ਬੁਲਾਰੀਆ ਖਾ ਗਿਆ ਵਾ।
ਉਹ ਸਿੱਧੂ ਜੋਸ਼ੀ, ਸਿੱਧੂ ਜੋਸ਼ੀ।
ਵੇਲੋ ਡੈਮ ਵੇਲੋ, ਲੋਕਾਂ ਨੂੰ ਖੂਨ ਦਾ ਸਵਾਦ, ਹਰ ਚੀਜ਼ ਸਵਾਦ ਆ। ਵੇਲੋ ਅਹੀਂ ਸਾਨੇ ਮਹੱਲਾ ਚੈੱਕ ਕਰ ਲੋ, ਅੱਛਾ ਕਰ ਲੋ, ਬੁਲਾਰੇ ਕਿੰਨਾ ਰੁਪਈਆ ਖਾ ਗਿਆ ਵਾ।
ਕੀ ਲੱਗਦਾ ਕਿ ਲੋਕਾਂ ਨੂੰ ਮੁਸ਼ਕਲਾਂ?
ਉਹ ਸਾਡੇ ਘਰ ਬਰਬਾਦ ਹੋਣ ਦੇ ਸਾਡੇ, ਉਹ ਤੇ ਭਾਜੀ ਸਾਡੇ ਘਰ ਬਰਬਾਦ ਹੋਣ ਆ।
ਕੀ ਅੱਛਾ ਕਰੋ ਭਾਜੀ।
ਜੋਸ਼ੀ ਆਇਆ, ਸਿੱਧੂ ਆਇਆ, ਇਹ ਸਾਰੇ ਉਹ ਬਾਦਲ, ਸਾਰੇ ਚੋਰ ਜੱਗੇ ਚੌਧਰੀ ਨਾਲ ਰਲੇ ਹੋਏ ਆ।
ਮੇਰਾ ਨਾਮ ਭਾਈ ਜਿੰਮੀ।
ਆ ਕਿਹੜਾ ਇਲਾਕਾ ਜੀ?
ਇਹ ਆਪਣਾ ਦਾਣਾ ਮੰਡੀ ਏ।
ਜੀ, ਅੱਗ ਲੱਗੀ ਹੈ ਜੀ, ਕਿਹੜੀ ਕਿਹੜੀ ਜਗ੍ਹਾ ਤੇ ਲੱਗੀ ਹੈ ਤੇ ਕੀ ਕਾਰਨ ਲੱਗਾ?
ਇਹ ਦਾਣਾ ਮੰਡੀ ਡੈਂਪ ਹੈਗਾ ਵਾ, ਉੱਥੇ ਅੱਗ ਲੱਗੀ ਆ। ਇਹ ਅੱਗ ਲੱਗਣ ਦਾ ਕਾਰਨ ਇੱਥੇ ਨੁਕਸਾਨ ਵੀ ਬਹੁਤ ਜ਼ਿਆਦਾ ਹੋ ਰਿਹਾ ਜਨਤਾ ਦਾ। ਆਹ ਜਿਹੜਾ ਪ੍ਰਦੂਸ਼ਣ ਜਾ ਰਿਹਾ, ਸਾਰਾ ਗੰਦਾ ਪ੍ਰਦੂਸ਼ਣ ਹੈਗਾ ਵਾ। ਇਹਦੇ ਨਾਲ ਘਰਾਂ ਘਰਾਂ 'ਚ ਬਿਮਾਰੀਆਂ ਜਾ ਰਹੀਆਂ ਜੇ ਤੇ ਸਰਕਾਰਾਂ ਨੇ ਅਜੇ ਵੀ ਕੁਛ ਕੀਤਾ ਨਹੀਂ ਇਹਦਾ। ਇਹ ਕਾਫੀ ਦੇਰ ਤੋਂ ਪਹਿਲਾਂ ਵੀ ਜਿਹੜੀ ਸਰਕਾਰ ਆਉਂਦੀ ਉਹ ਕਹਿੰਦੀ ਕਿ ਅਸੀਂ ਇੱਥੋਂ ਸੁਣਵਾਈ ਕਰਾਂਗੇ, ਪਰ ਸੁਣਵਾਈ ਨਹੀਂ ਬਿਲਕੁਲ ਵੀ ਹੋ ਰਹੀ।
ਇਹ ਕੂੜੇ ਦਾ ਡੰਪ ਹੈ ਜੀ?
ਹਾਂਜੀ, ਕੂੜੇ ਦਾ ਡੈਂਪ ਜੇ।
ਇਹ ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗਾ?
ਇਹਦੇ ਪਿੱਛੇ ਪੰਜ ਛੇ ਹੋਰ ਵੀ ਹੈਗੀਆਂ ਨੇ ਪਹਾੜੀਆਂ ਜਿਨ੍ਹਾਂ ਦੇ ਅੱਗ ਨਹੀਂ ਬੁਝ ਸਕਦੀ। ਆਹ ਗੱਡੀ ਆਈ ਹੁਣ, ਇਹਨਾਂ ਨੇ ਇੱਥੇ ਪ੍ਰੈਸ਼ਰ ਮਾਰਦਾ, ਪਰ ਪਿਛਲੀ ਸਾਈਡ ਜਿਹੜੇ ਪਹਾੜੀ ਹੈਗੇ ਆ ਉਹਨਾਂ ਦੇ ਅੱਗ ਨਹੀਂ ਬੁਝੀ ਜੇ।
ਇਹ ਕਦੋਂ ਦੀ ਲੱਗੀ ਅੱਗ ਜੀ?
ਇਹਨੂੰ ਲੱਗੀ ਨੂੰ ਘੰਟਾ ਡੇਢ ਘੰਟਾ ਪਲੱਸ ਹੀ ਹੋ ਗਿਆ ਜੀ।
ਕੋਈ ਪ੍ਰਸ਼ਾਸਨ ਦਾ ਆਇਆ, ਦਮਕਲ ਵਿਭਾਗ ਦਾ ਕੋਈ ਆਇਆ ਜੀ ਅੱਗ ਜਾਂ?
ਅਜੇ ਕੋਈ ਸੁਣਵਾਈ ਥੋੜ੍ਹੀ ਹੋਈ ਜੀ।
ਨਹੀਂ, ਕਾਰਨ ਨਹੀਂ ਹਾਲ ਤੱਕ ਲੱਗਾ ਪਤਾ ਵੀ ਕਾਹਦੀ ਗੱਲੋਂ ਅੱਗ ਲੱਗੀ ਕੋਈ?
ਕਾਰਨ ਦਾ ਅਜੇ ਕੋਈ ਦੱਸਿਆ ਨਹੀਂ ਗਿਆ ਜੀ।
ਹਾਂ,
ਕਾਰਨ ਦਾ ਇਹੀ ਲੱਗਦਾ ਵਾ ਕਿ ਜਾਂ ਕੋਈ ਇਹਦੀ ਸ਼ਰਾਰਤ ਹੈ, ਜਿੱਦਾਂ ਹੁਣ ਵੋਟਾਂ ਆ ਰਹੀਆਂ, ਹੋ ਸਕਦਾ ਕਿਸੇ ਨੇ ਸਿਆਸਤ।
ਜੀ।
ਅੱਗੇ ਵੀ ਕਦੀ ਲਾਈ ਕਿਸੇ ਨੇ ਅੱਗ?
ਅੱਗੇ ਵੀ ਅੱਜ ਤੋਂ ਕਾਫੀ ਦੇਰ ਪਹਿਲਾਂ ਹੋਇਆ ਸੀ ਇੱਦਾਂ, ਕਾਰਨ ਹੋਇਆ ਸੀਗਾ, ਪਰ ਇੰਨਾ ਜ਼ਿਆਦਾ ਨਹੀਂ ਹੋਇਆ ਸੀ।
ਹਾਂ,
ਐਰਕਾ ਬਹੁਤ ਜ਼ਿਆਦਾ ਹੋਇਆ। ਇਹਦਾ ਨੁਕਸਾਨ ਨਹੀਂ ਪਹਿਲਾਂ ਕਦੀ ਸਿੱਧਾ ਹੋਇਆ ਜਿੱਦਾਂ ਹੁਣ ਹੋਏਗਾ। ਇਹ ਸਾਰਾ ਨੁਕਸਾਨ ਹੋਏਗਾ ਕਿਸੇ ਨਾ ਕਿਸੇ ਦਾ।
ਮੰਗ ਕੀ ਕਰਦੇ ਹੋ ਜੀ, ਕਿਉਂਕਿ ਤੁਸੀਂ ਇਲਾਕਾ ਵਾਸੀ ਹੋ?
ਮੰਗ ਇਹ ਕਰਦੇ ਕਿ ਇੱਥੋਂ ਆਹ ਡੰਪ ਚੁਕਾਇਆ ਜਾਵੇ, ਇੱਥੋਂ ਚੁਕਾਇਆ ਜਾਵੇ, ਸਾਫ਼ ਸਫਾਈ ਹੋ ਜੇ, ਸਭ ਵਧੀਆ ਹੋ ਜੇ, ਕਿ ਸਾਡੀ ਜਨਤਾ ਜਿਹੜੀ ਆ ਰਹਿਣ ਜੋ।
ਇਲੈਕਸ਼ਨਾਂ 'ਚ ਹਰ ਵਾਰੀ ਡੰਪ ਦਾ ਮੁੱਦਾ ਉਠਾਇਆ ਜਾਂਦਾ, ਪਰ ਇਲੈਕਸ਼ਨ ਵੋਟਾਂ ਲੈ ਕੇ ਫਿਰ ਡੰਪ ਦਾ ਮੁੱਦਾ ਫਿਰ ਰਹਿ।
ਭਾਈ ਕਹਿ ਦਿੰਦੇ ਆ ਕਿ ਅਸੀਂ ਕਰ ਦਾਂਗੇ, ਕੋਈ ਗੱਲ ਨਹੀਂ, ਐਰਕਾ ਆਵਾਂਗੇ ਅਸੀਂ, ਨਵੀਂ ਸਰਕਾਰ ਆਏਗੀ, ਤੁਹਾਡੀ ਸੁਣੀ ਜਾਏਗੀ, ਪਰ ਕੁਛ ਨਹੀਂ ਹੁੰਦਾ ਇੱਦਾਂ ਦਾ।
ਠੀਕ ਹੈ,
ਸਿਰਫ ਸੁਣ ਕੇ ਬਾਅਦ ਵਿੱਚ ਗੱਲ ਸਰਕਾਰ ਬਦਲ ਜਾਂਦੀ ਆ, ਸਰਕਾਰ ਨਵੀਂ ਆਉਂਦੀ ਆ, 4 ਦਿਨ ਰੌਲਾ ਹੁੰਦਾ ਵਾ, ਉਸ ਤੋਂ ਬਾਅਦ ਫੇਰ ਉਹ ਹਾਲ।
ਠੀਕ ਹੈ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਇੱਥੇ ਅੱਗ ਲੱਗੀ ਹੈ, ਬਹੁਤ ਜ਼ਿਆਦਾ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਹਾਂਜੀ, ਇਹ ਡੰਪ ਜਿਹੜੀ ਦਾਣਾ ਮੰਡੀ ਦੀ ਬੈਕ ਸਾਈਡ ਤੇ ਜਿਹੜਾ ਡੰਪ ਹੈਗਾ, ਉੱਤੇ ਅੱਗ ਲੱਗੀ ਅੱਜ।
ਕਾਫੀ ਮੁਸ਼ਕਲਾਂ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ, ਲੋਕਾਂ ਦੇ ਵਿੱਚ ਰੋਸ ਜ਼ਾਹਿਰ ਹੈ।
ਹਾਂ ਬਿਲਕੁਲ ਜੀ, ਕਾਫੀ ਕਾਫੀ ਅੱਗ ਲੱਗੀ ਆ। ਅਸੀਂ ਚਲੋ ਫਾਇਰ ਬ੍ਰਿਗੇਡ ਪੂਰੀ ਕੋਸ਼ਿਸ਼ ਕਰ ਰਿਹਾ ਵੀ ਇਹਨੂੰ ਬੁਝਾਈ ਜਾਵੇ। ਬਾਕੀ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਆ ਕਿ ਅੱਗ ਤੋਂ ਥੋੜਾ ਪਿੱਛੇ ਰਹਿਣ, ਜਿਹੜੇ ਆਪਣੇ ਨੌਜਵਾਨ ਆ ਅੱਗੇ ਅੱਗੇ ਆ ਰਹੇ ਉਹ ਥੋੜੇ ਪਿੱਛੇ ਹੋ ਜਾਣ, ਜਾ ਕੇ ਇਹਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ।
ਦੇਖਣ ਜਾ ਕੇ 10 ਤੋਂ 15 ਗੱਡੀਆਂ ਆ ਚੁੱਕੀਆਂ ਨੇ, ਪਰ ਹਲੇ ਵੀ ਅੱਗ ਤੇ ਕੰਟਰੋਲ ਨਹੀਂ।
ਹਾਂ ਬਿਲਕੁਲ ਜੀ, ਫਾਇਰ ਬ੍ਰਿਗੇਡ ਨਾਲ ਗੱਲ ਹੋਈ, ਹੋਰ ਵੀ ਗੱਡੀਆਂ ਜਿਹੜੇ ਬਾਹਰਲੇ ਜ਼ਿਲ੍ਹਿਆਂ ਤੋਂ ਵੀ ਮੰਗਾ ਰਹੇ ਹਾਂ, ਵੀ ਇਹ ਬਾਹਰਲੇ ਜ਼ਿਲ੍ਹਿਆਂ ਤੋਂ ਵੀ ਗੱਡੀਆਂ ਮੰਗਾ ਕੇ ਤੇ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਜੀ।
ਜਿਹੜੇ ਅਧਿਕਾਰੀ ਇੱਥੇ ਰਹਿੰਦੇ, ਉਹਨਾਂ ਨੂੰ ਮੁਸ਼ਕਲਾਂ ਦਾ ਕਾਫੀ ਸਾਹਮਣਾ, ਕਿਉਂਕਿ ਲੋਕਲ ਜਿਹੜੇ ਇੱਥੋਂ ਦੇ ਲੋਕ ਨੇ ਉਹ ਅੰਦਰ ਆਏ ਹੋਏ ਨੇ ਤੇ ਉਹਨਾਂ ਨੂੰ ਲੱਗਦਾ ਵੀ ਅੰਦਰ ਨਹੀਂ ਆਣੇ ਚਾਹੀਦੇ ਇਹ ਲੋਕਲ ਬੰਦੇ ਜਿਹੜੇ ਅੰਦਰ ਆਏ।
ਇਹ ਕੀ ਅੰਦਰ ਨਹੀਂ ਆਣੀ ਚਾਹੀਦੀ? ਹਾਂ ਬਿਲਕੁਲ ਜੀ, ਇਹਨਾਂ ਨੂੰ ਮੈਂ ਤੁਹਾਡੇ ਫੇਰ ਮਾਧਿਅਮ ਰਾਹੀਂ ਇਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਜਿਹੜਾ ਇਹ ਡੰਪ ਦਾ ਜਿਹੜਾ ਬਾਉਂਡਰੀ ਆ, ਇਹਦੇ ਤੋਂ ਪੁਲਿਸ ਬਾਹਰ ਰਹਿਣ, ਕਿਉਂਕਿ ਅੱਗ ਅੱਗੇ ਵੀ ਆ ਸਕਦੀ ਆ।